ਇਹ ਗਾਂ ਆ ਜੀ ਨਹਿਰ ਦੇ ਵਿੱਚ ਡਿੱਗੀ ਵਾ, ਨੌਜਵਾਨ ਵਿੱਚ ਵੜੇ ਆ, ਹੁਣ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
நீச்சல் அடிக்கிற காலையில இது
ਪਾਣੀ ਨਹਿਰ ਦੇ ਵਿੱਚ ਕੋਈ ਦਸ ਫੁੱਟ ਹੋਣਾ।
ਬੰਨ ਹੋ ਗਿਆ, ਦੱਸ ਦੇ।
ਉਹ ਗਲ ਨੂੰ ਪਾ ਕੇ ਰੋਕ ਲਓ ਤੇ ਕਹਿੰਦਾ ਗਲ ਨੂੰ ਪਾਓ, ਇੰਨਾ ਥੋੜਾ ਜਾਣਾ ਤੇਰੀ ਆ, ਗਲ ਨੂੰ ਪਾ। ਤੇ ਗਲ ਨੂੰ ਹੁਣ ਪੈ ਗਿਆ।
ਉਹ ਖੁੱਲ ਗਈ।
ਲੈ।
ਆ ਲਿਆਓ ਰੱਸਾ ਗਾਹਾਂ ਨੂੰ।
ਅੱਗੇ ਅੱਗੇ ਥੋੜਾ ਅੱਗੇ ਅੱਗੇ।
ਪਾਣੀ ਦੇ ਵਿੱਚ ਜ਼ੋਰ ਵੀ ਬਹੁਤ ਲੱਗਦਾ ਜੀ, ਪਾਣੀ ਜ਼ਿਆਦਾ ਆ ਵਿੱਚ, ਕੋਈ ਅੱਠ ਤੋਂ ਦਸ ਫੁੱਟ ਪਾਣੀ ਆ। ਇਹ ਬਿਸਤ ਦੁਆਬਾ ਨਹਿਰ ਕੋਟ ਹੋਈ ਹੈ ਜੀ, ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਦੇ ਗੁਰਦੁਆਰੇ ਦੇ ਕੋਲੇ ਜਾ ਰਹੀ ਆ।
ਆਲਾ ਭਾਜੀ।
ਤੇ ਗਿਆ ਉਹਦੇ ਨਾਲ ਦਾ।
ਉਹ
ਹੁਣ ਕੱਢ ਲਈ ਗਈ ਆ। ਉਹਦੇ ਕੰਧ ਦਾ ਡਿੱਕਾ ਲੱਗਦਾ। ਉਹ ਪਹਿਲਾਂ ਕੋਲੋਂ ਹੀ ਉੱਤੇ ਸਿੱਧੀ ਖਿੱਚੋ ਪਹਿਲਾਂ ਉੱਤੇ ਨੂੰ। ਆ ਇੱਕ ਪਾਸਾ ਟਪਾ ਲਓ ਪਹਿਲਾਂ, ਆ ਧੌਣਾ ਪਾਸਾ ਟਪਾਓ, ਧੌਣਾ ਵਾਲਾ ਪਾਸਾ, ਧੌਣ ਵਾਲਾ ਪਾਸਾ ਟਪਾਓ ਜਾਂ ਧੌਣ ਵਾਲਾ ਪਾਸਾ ਟਪਾ ਲਓ। ਤਮਾਸ਼ੀਰ ਜ਼ਿਆਦਾ ਹੋ ਜਾਂਦੇ ਇਕੱਠੇ ਕਿ ਹੱਥ ਨਹੀਂ ਕੋਲੋਂ ਆ ਕੇ ਰਾਜੀ ਹੁੰਦਾ, ਜ਼ਿਆਦਾ ਆਮ ਜਨਤਾ ਤਮਾਸ਼ਾ ਹੀ ਦੇਖਦੀ ਹੁੰਦੀ ਹੈ। ਆ ਜਿੰਨੀ ਇੱਥੇ ਪਬਲਿਕ ਹੋਈ ਵਾ, ਇਹਨੂੰ ਤਾਂ ਸਿਰ ਤੇ ਚੱਕ ਕੇ ਜਾ ਜਾ ਸਕਦਾ, ਪਰ ਕੋਈ ਹੱਥ ਨਹੀਂ ਲਵਾ ਕੇ ਰਾਜੀ। ਕੋਈ ਚੰਨ ਬੰਦੇ ਜਿਹੜੇ ਸੇਵਾ ਕਰਦੇ ਹੁੰਦੇ ਆ। ਹੁਣ ਇਹ ਨਹਿਰ ਦੇ ਵਿੱਚੋਂ ਗਾਂ ਕੱਢ ਲਈ ਗਈ ਆ। ਬਹੁਤ ਜ਼ੋਰ ਲੱਗਾ ਮੁੰਡਿਆਂ ਦਾ। ਵਾਹਿਗੁਰੂ ਸਭ ਤੇ ਕਿਰਪਾ ਕਰੇ ਜੀ। ਪਾਣੀ ਕੋਈ ਅੱਠ ਅੱਠ ਨੌ ਫੁੱਟ ਦਾ।
ਆ ਇੱਧਰ ਆ ਜਾਓ, ਇੱਧਰ ਆ ਜਾਓ।
ਜ਼ੋਰ ਲੱਗ ਗਿਆ ਗਾਂ ਦਾ ਵੀ, ਜ਼ੋਰ ਮੇਰਾ ਵੀ ਲੱਗਾ ਪੂਰਾ। ਸੋ ਘੱਟੋ ਘੱਟ ਬਚਾਅ ਹੋ ਗਿਆ। ਜਿਨ੍ਹਾਂ ਨੇ ਵੀ ਗਾਂ ਨੂੰ ਕੱਢਣ ਦੇ ਵਿੱਚ ਵੜੇ ਆ, ਬਾਹਰੋਂ ਖਿੱਚ ਕੀਤੀ ਆ ਰੱਸੇ ਨਾਲ, ਸਾਰਿਆਂ ਦਾ ਧੰਨਵਾਦ ਜੀ। ਇਹ ਬਿਸਤ ਦੁਆਬਾ ਨਹਿਰ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਸੀ। ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ। ਹੈਂ। ਸਭ ਦਾ ਧੰਨਵਾਦ। ਲਓ ਜੀ, ਬਚਾਅ ਹੋ ਗਿਆ। ਉੱਠ ਖੜੀ ਆ, ਸਾਈਡ ਨੂੰ ਹੋ ਜਾਓ, ਸਾਈਡ ਨੂੰ ਹੋ ਜਾਓ, ਉੱਠ ਖੜਨਾ। ਮਹਾਰਾਜ ਕਿਰਪਾ ਕਰੇ ਸਭ ਤੇ।
ਉੱਠ ਖੜੀ ਆ, ਬਿਲਕੁਲ ਸਹੀ ਸਲਾਮਤ ਵਾ। ਮਾੜੀ ਮੋਟੀਆਂ ਰਗੜੀਆਂ ਰਗੜਾਂ ਲੱਗ ਗਈਆਂ। ਮੁੰਡਿਆਂ ਸਾਰਿਆਂ ਨੇ ਬਹੁਤ ਜ਼ੋਰ ਮਾਰਿਆ ਜੀ। ਸਭ ਦਾ ਧੰਨਵਾਦ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟੋ। ਇਹ ਬਿਸਤ ਦੁਆਬਾ ਨਹਿਰ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੀ। ਸਭ ਦਾ thank you, thank you very much. ਲਓ ਜੀ, ਹੁਣ ਗਾਂ ਗਾਂ ਸਹੀ ਸਲਾਮਤ ਤੁਹਾਨੂੰ ਦਿਖਾਉਂਦੇ ਹਾਂ, ਕੋਈ ਛਿੱਲ ਵੀ ਨਹੀਂ ਹੋਈ। ਵਾਹਿਗੁਰੂ ਨੇ ਸਾਰੇ ਪਾਸੇ ਇਹਦਾ ਵੀ ਭਲਾ ਕਰ ਦਿੱਤਾ, ਹਾਂ, ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਦਾ ਵੀ ਭਲਾ ਕਰ ਦਿੱਤਾ। ਪਰ ਮੈਂ ਵੀ ਬੜਿਆ ਸਾਹਿਬ ਵਿੱਚ ਜ਼ੋਰ ਬਹੁਤ ਲੱਗਦਾ ਐ, ਸਾਰੇ ਪਾਸੇ ਸਹੀ ਆ। ਮੈਂ ਖੁਦ ਵੀ ਬੜਿਆ ਸਾ ਜੀ ਨਹਿਰ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਐਨ ਬਿਲਕੁਲ ਗਿੱਲਾ ਹੋ ਗਿਆ ਵਾਂ ਤੇ ਹੁਣ ਗਾਂ ਕੱਢ ਲਈ ਆ, ਤੁਹਾਨੂੰ ਉਹ ਵੀ ਦਿਖਾ ਦਿਆਂ। ਸਾਹ ਨਹੀਂ ਅਜੇ ਮੈਨੂੰ ਆਉਂਦਾ।